ਤੁਸੀਂ ਦੇਖ ਰਹੇ ਹੋ Sarab Dharam News channel. ਅੱਜ ਸਾਡੀ ਟੀਮ ਪਹੁੰਚੀ ਸੰਤ ਅਤਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ paldi ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਸਮੂਹ ਪ੍ਰਬੰਧਕ ਕਮੇਟੀ, ਪ੍ਰਿੰਸੀਪਲ, ਸਟਾਫ ਅਤੇ ਵਿਦਿਆਰਥੀਆਂ ਵੱਲੋਂ ਜੋ ਸੈਸ਼ਨ ਵੀਹ ਸੌ ਚੌਵੀ ਤੇ ਵੀਹ ਸੌ ਪੱਚੀ ਚੱਲ ਰਿਹਾ ਸੀ, ਇਸ ਨੂੰ ਮੁੱਖ ਰੱਖਦਿਆਂ ਹੋਇਆਂ ਸਾਲਾਨਾ ਗੁਰਮਤਿ ਸਮਾਗਮ ਸ਼ੁਕਰਾਨਾ ਦਿਵਸ ਮਿਤੀ ਤੇਰਾਂ ਦੋ ਵੀਹ ਸੌ ਪੱਚੀ ਨੂੰ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਸਟਰ ਸਰਬਜੀਤ ਸਿੰਘ ਮੰਝ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਤਿੰਨ ਤਰੀਕ ਨੂੰ ਆਰੰਭ ਹੋਏ ਸਨ ਅਤੇ ਜਿਨ੍ਹਾਂ ਦੇ ਭੋਗ ਤੇਰਾਂ ਤਰੀਕ ਨੂੰ ਪਾਏ ਗਏ। ਇਸ ਉਪਰੰਤ ਭਾਈ ਸਰਬਜੀਤ ਸਿੰਘ ਪਾਰਸ ਠੱਕਰਵਾਲ ਵਾਲੇ ਅਤੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਕੀਰਤਨ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹ ਸਾਲਾਨਾ ਗੁਰਮਤਿ ਸਮਾਗਮ ਵਿਦਿਆਰਥੀਆਂ ਦੇ ਉਜਵਲ ਭਵਿੱਖ ਲਈ ਕਰਵਾਏ ਜਾਂਦੇ ਹਨ। ਇਸ ਮੌਕੇ ਪ੍ਰਿੰਸੀਪਲ ਸ਼ਿਵ ਕੁਮਾਰ ਜੀ ਨੇ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਵੱਲ ਧਿਆਨ ਦੇਣ ਲਈ ਪ੍ਰੇਰਿਤ ਕੀਤਾ ਅਤੇ ਇਸ ਮੌਕੇ ਰਿਟਾਇਰਡ ਪ੍ਰਿੰਸੀਪਲ ਸਰਦਾਰ ਅਜੀਤ ਸਿੰਘ ਨੇ ਵੀ ਵਿਦਿਆਰਥੀਆਂ ਨੂੰ ਪੜ੍ਹਾਈ ਵੱਲ ਖਾਸ ਧਿਆਨ ਦੇਣ ਅਤੇ ਮਾਤਾ-ਪਿਤਾ ਦੇ ਤੇ ਅਧਿਆਪਕਾਂ ਦਾ ਸਤਿਕਾਰ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ principal Shiv Kumar, manager Sardar Yadvinder Singh Minhas, master Sarabjit Singh Manjh, senior manager Sardar Ajit Singh, retired principal, vice president Sardar Surinderjit Singh Minhas, secretary Sardar Kulwant Singh Jangi, ਪ੍ਰਧਾਨ ਸਰਦਾਰ ਗੁਰਬਚਨ ਸਿੰਘ ਮਿਨਹਾਸ, ਸਰਪੰਚ ਸਰਦਾਰ ਜਸਪਾਲ ਸਿੰਘ ਮਿਨਹਾਸ, ਸਰਦਾਰ ਜੋਗਾ ਸਿੰਘ ਮਿਨਹਾਸ ਕੈਨੇਡੀਅਨ, ਸਰਦਾਰਨੀ ਸ਼ਮਿੰਦਰ ਕੌਰ ਮਿਨਹਾਸ, ਸਰਦਾਰਨੀ ਪਰਮਜੀਤ ਕੌਰ ਮਿਨਹਾਸ ਨਿਊਜ਼ੀਲੈਂਡ, ਸਰਦਾਰ ਰਾਜਵਿੰਦਰ ਕੌਰ ਠੱਕਰਵਾਲ, ਸਰਦਾਰ ਕੁਲਦੀਪ ਸਿੰਘ ਮਿਨਹਾਸ, ਸਰਦਾਰ ਨਰਿੰਦਰ ਸਿੰਘ ਲਿੱਦੜ ਜਿਆਣ, ਸ਼੍ਰੀ ਬ੍ਰਿਜਮਨੀ ਮਹੇਸ਼, ਸਰਦਾਰ ਦਿਲਬਾਗ ਸਿੰਘ ਸੰਧੂ, ਸਰਦਾਰ ਇੰਦਰਜੀਤ ਸਿੰਘ ਲੈਕਚਰਾਰ, ਸ਼੍ਰੀ ਪਰਮਜੀਤ ਕੌਰ ਧਾਰਮਿਕ ਟੀਚਰ, ਭਾਈ ਸਰਬਜੀਤ ਸਿੰਘ ਪਾਸ ਠੱਕਰਵਾਲ, ਉੱਘੇ ਫੁੱਟਬਾਲਰ ਅਮਨਦੀਪ ਸਿੰਘ, ਹੈਪੀ, ਕਰਨ, ਹਰਸ਼ ਤੋਂ ਇਲਾਵਾ ਹੋਰ ਵੀ ਸੰਗਤ ਅਤੇ ਸਮੂਹ ਸਕੂਲ ਦੇ ਵਿਦਿਆਰਥੀ ਇਸ ਮੌਕੇ ਹਾਜ਼ਰ ਸਨ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਪਿਆਰੇ ਹਰਿ ਜੀਉ ਕਿਰਪਾ ਕਰੋ, ਓ ਕਿਰਪਾ ਕਰੋ ਤੁਮ ਪਿਆਰੇ। ਹਰਿ ਜੀਉ ਕਿਰਪਾ ਕਰੋ, ਕਿਰਪਾ ਕਰੋ ਤੁਮ ਪਿਆਰੇ। ਸਤਿਗੁਰ ਦਾਤਾ ਮੇਲ ਮਿਲਾਵੋ, ਸਤਿਗੁਰ ਦਾਤਾ ਮੇਲ ਮਿਲਾਵੋ। ਹਰਿ ਨਾਮ ਦੇਹੁ ਆਧਾਰੇ, ਹਰਿ ਨਾਮ ਦੇਹੁ ਆਧਾਰੇ। ਕਿਰਪਾ ਕਰੋ ਤੁਮ ਪਿਆਰੇ, ਹਰਿ ਜੀਉ ਕਿਰਪਾ ਕਰੋ, ਕਿਰਪਾ ਕਰੋ ਤੁਮ ਪਿਆਰੇ।
ਸਤਿਗੁਰ ਦਾਤਾ ਮੇਲ ਮਿਲਾਵੋ।
ਕੀ ਹਾਲ ਆ?
ਸਤਿਗੁਰ ਦਾਤਾ ਮੇਲ ਮਿਲਾਵੋ, ਹਰਿ ਨਾਮ ਦੇਵੋ ਆਧਾਰੇ, ਕਿਰਪਾ ਕਰੋ ਤੁਮ ਪਿਆਰੇ। ਹਰਿ ਜੀਉ ਕਿਰਪਾ ਕਰੋ, ਕਿਰਪਾ ਕਰੋ ਤੁਮ ਪਿਆਰੇ।
ਆਪਾਂ ਅੱਜ ਹਰ ਸਾਲ ਦੀ ਤਰ੍ਹਾਂ ਸੰਤ ਅਤਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਸ਼ੁਕਰਾਨਾ ਦਿਵਸ ਮਨਾਉਣ ਮਨਾਉਣ ਦੀ ਦੇ ਲਈ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਸਕੂਲ ਦੇ ਵਿੱਚ ਪਾਉਂਦੇ ਹਾਂ। ਸੋ ਬੱਚਿਓ, ਜੋ ਕੁਛ ਸਾਰਾ ਉਪਰਾਲਾ ਇਹ ਹੈ, ਇਹ ਸਾਰਾ ਕੁਛ ਤੁਹਾਡੇ ਲਈ, ਤੁਹਾਡੇ ਬਿਹਤਰੀ ਲਈ ਕੀਤਾ ਜਾਂਦਾ। ਅਸੀਂ ਆਲੇ ਦੁਆਲੇ ਇਲਾਕੇ ਦੇ ਪ੍ਰਬੰਧਕ ਕਮੇਟੀ ਦੇ, ਗ੍ਰਾਮ ਪੰਚਾਇਤ paldi, ਜਿਹੜੇ ਆਲੇ ਦੁਆਲੇ ਪਿੰਡ ਆ, ਭਾਟਾ, ਖੇੜਾ, ਹਕੂਮਤਪੁਰ, ਖਰੌਦੀ, ਢਾਡਾ, ਠਵਾਣਾ, ਇਹ ਸਾਰੇ ਲੋਕ ਜਿਹੜੇ ਆ ਸਕੂਲ ਦੇ ਨਾਲ ਬਹੁਤ ਚੰਗੀ ਤਰ੍ਹਾਂ ਜੁੜੇ ਹੋਏ ਆ ਔਰ ਇਹਨਾਂ ਦਾ ਬਹੁਤ ਸਹਿਯੋਗ ਰਿਹਾ ਐਨ ਆਰ ਆਈ ਵੀਰਾਂ ਦਾ ਤੇ ਪਿੰਡ ਦੇ ਇਲਾਕਾ ਨਿਵਾਸੀ ਜਿੰਨੇ ਵੀ ਆ, ਸ਼ੁਰੂ ਤੋਂ ਸਾਡੇ ਨਾਲ ਜੁੜੇ ਰਹੇ ਆ ਤੇ ਸਕੂਲ ਨੂੰ ਬੁਲੰਦੀਆਂ ਤੇ ਲੈ ਕੇ ਗਏ ਆ। ਜੋ ਕੁਛ ਜਿੰਨਾ ਵੀ ਖਰਚਾ ਹੋਇਆ, ਇਹ ਸਾਰਾ ਦਾਨੀ ਸੱਜਣਾ ਦੇ ਸਹਿਯੋਗ ਨਾਲ ਹੋਇਆ। ਸਕੂਲ ਪੁਰਾਣੇ ਬੰਦੇ ਜਿਨ੍ਹਾਂ ਨੇ ਸ਼ੁਰੂ ਤੋਂ ਦੇਖਿਆ ਹੋਊਗਾ ਕਿ ਇਸ ਸਟੇਜ ਤੋਂ ਲੈ ਕੇ ਪਿਛਲੇ ਕੁਝ ਸਮੇਂ 'ਚ ਬਹੁਤ ਵੱਡੀ ਤਰੱਕੀ ਕੀਤੀ ਆ, ਇਲਾਕੇ ਦੇ ਵਿੱਚ ਸਕੂਲ ਦਾ ਨਾਂ ਆ। ਤਾਂ ਉਹ ਸਾਰਾ ਇੱਕ ਪਿੰਡ ਜਾਂ ਕੁਛ ਬੰਦਿਆਂ ਦੇ ਸਿਰ ਤੇ ਨਹੀਂ ਹੈ, ਇਹਦੇ ਬਹੁਤ ਛੋਟਾ ਛੋਟਾ ਥੋੜਾ ਥੋੜਾ ਹਿੱਸਾ ਵੀ ਜਿਹੜਾ ਆਲੇ ਦੁਆਲੇ ਇਲਾਕੇ ਦੇ ਲੋਕਾਂ ਨੇ, ਸਹਿਯੋਗੀ ਸੱਜਣਾ ਨੇ, ਦਾਨੀ ਸੱਜਣਾ ਨੇ ਪਾਇਆ ਹੈ ਤੇ ਸਕੂਲ ਚੜ੍ਹਦੀਆਂ ਕਲਾਂ ਵਿੱਚ ਗਿਆ। ਸਾਰਾ ਇਸ ਕੰਮ ਦਾ ਜਿਹੜਾ ਮੇਨ ਮੁੱਦਾ ਹੈ ਬੱਚਿਓ, ਤੁਹਾਡੀ ਪੜ੍ਹਾਈ ਹੈ। ਸੋ ਹੁਣ ਇਮਤਿਹਾਨਾਂ ਦਾ ਦਿਨ ਹੈ, ਆ ਗਏ ਆ। ਜੇ ਤੁਸੀਂ ਵਧੀਆ ਨੰਬਰ ਲੈ ਕੇ ਪਾਸ ਹੋਵੋਗੇ ਤਾਂ ਮਾਤਾ ਪਿਤਾ ਦਾ ਨਾਮ ਤੇ ਸਕੂਲ ਦਾ ਨਾਮ ਰੌਸ਼ਨ ਕਰੋਗੇ। ਸੋ ਸਾਰਾ ਕੁਛ ਤੁਸੀਂ ਭੁਲਾ ਕੇ ਹੁਣ ਜਿਹੜਾ ਹੈ ਉਹ ਮਿਹਨਤ ਕਰਨੀ ਆ, ਪੜ੍ਹਾਈ ਕਰਨੀ ਆ। ਘਰ ਦੇ ਵਿੱਚ ਜਾ ਕੇ ਜਿਹੜਾ ਅੱਗੇ ਵੀ ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਤੁਹਾਡੀ ਪਹਿਚਾਣ ਜ਼ਰੂਰੀ ਹੋਣੀ ਚਾਹੀਦੀ ਹੈ ਕਿ ਤੁਸੀਂ ਸਕੂਲ ਦੇ ਵਿੱਚ ਪੜ੍ਹਦੇ ਆ।
ਤੁਹਾਡੀ ਬੋਲਬਾਣੀ, ਤੁਹਾਡੀ ਭਾਸ਼ਾ, ਤੁਹਾਡਾ ਜਿਹੜਾ ਮਿਲ ਵਰਤਣਾ, ਮਾਤਾ ਪਿਤਾ ਦੇ ਨਾਲ, ਟੀਚਰਾਂ ਦਾ ਸਤਿਕਾਰ ਕਰਨਾ ਚਾਹੀਦਾ, ਵੱਡੀ ਗੱਲ ਹੈ। ਜੇ ਤੁਸੀਂ ਭਾਸ਼ਾ ਨਹੀਂ ਚੰਗੀ ਬੋਲਦੇ ਘਰ ਦੇ ਵਿੱਚ, ਤਾਂ ਵੀ ਤੁਹਾਡਾ ਬਹੁਤ ਪੜ੍ਹਾਈ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਸੋ ਸੱਚ ਬੋਲੋ ਤੇ ਮਾਤਾ ਪਿਤਾ ਦਾ, ਟੀਚਰਾਂ ਦਾ, ਵੱਡਿਆਂ ਦਾ ਸਹਿਯੋਗ ਕਰੋ, ਮਿਹਨਤ ਕਰੋ। ਤੁਸੀਂ ਕੋਈ ਵੀ ਇਨਸਾਨ ਹੈ, ਜੇ ਮਿਹਨਤ ਦੇ ਰਸਤੇ ਤੇ ਤੁਰਿਆ ਤਾਂ ਉਹਨੂੰ ਕੋਈ ਔਕੜ ਨਹੀਂ ਆਉਂਦੀ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦਾ ਹੈ। ਇਸੇ ਤਰ੍ਹਾਂ ਪੜ੍ਹਾਈ ਦੇ ਵਿੱਚ ਵੀ ਤੁਸੀਂ ਬੱਚੇ ਜਿਹੜੇ ਆ ਮੈਰਿਟ ਵਿੱਚ ਆਵੋ, ਬੋਰਡ ਦੀਆਂ ਕਲਾਸਾਂ ਕੁਛ ਹੀ ਦਿਨਾਂ ਵਿੱਚ ਸ਼ੁਰੂ ਹੋਣ ਵਾਲੇ ਆ। ਸੋ ਮੇਰਾ ਇਹੀ ਤੁਹਾਨੂੰ ਹੈਗਾ ਕਿ ਡਟ ਕੇ ਮਿਹਨਤ ਜਿਹੜਾ ਰਾਤ ਦਿਨ ਕਰਕੇ ਹੁਣ ਪੜ੍ਹਾਈ ਵੱਲ ਤੁਸੀਂ ਕਰੋ। ਟੀਚਰਾਂ ਨੇ ਬਹੁਤ ਮਿਹਨਤ ਕਰਾਈ ਆ, ਕਰਾ ਰਹੇ ਆ, ਔਰ ਹੁਣ ਕੰਮ ਜਿਹੜਾ ਉਹ ਤੁਹਾਡਾ ਮਿਹਨਤ ਕਰਨ ਦਾ ਹੈ। ਸੋ ਆਪਾਂ ਸਾਰਿਆਂ ਦਾ ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਜਿਵੇਂ ਕਿ ਸਾਡੇ ਮੈਨੇਜਰ ਸਾਹਿਬ ਤੇ ਬਾਬੂ ਜੀ ਨੇ ਦੱਸਿਆ ਕਿ ਇਹ ਸਾਰਾ ਉਪਰਾਲਾ ਤੁਹਾਡੇ ਲਈ ਹੈ ਤੇ ਤੁਹਾਡਾ ਹੁਣ ਕੰਮ ਹੈ ਕਿ ਪੇਪਰ ਵਧੀਆ ਤਰ੍ਹਾਂ ਦੇਣੇ, ਕਿਉਂਕਿ ਟੀਚਰਸ ਨੇ ਜਿਹੜਾ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਜਿਹੜਾ ਦਿਨ ਰਾਤ ਕਰਕੇ ਪੜ੍ਹਾਇਆ ਤੇ ਮਾਪਿਆਂ ਨੇ ਤੁਹਾਡਾ ਜਿਹੜਾ ਦਿਨ ਰਾਤ ਕਰਕੇ ਖਿਆਲ ਰੱਖਿਆ ਹੈ, ਫੀਸਾਂ ਵੀ ਦਿੱਤੀਆਂ, ਤੁਹਾਡੇ ਬਸਤਰ ਧੋਤੇ, ਰੋਟੀ ਪਾਣੀ ਸਾਰਾ ਕੀਤਾ। ਤੇ ਹੁਣ ਇਹ ਜ਼ਿੰਮੇਵਾਰੀ ਤੁਹਾਡੀ ਆ ਕਿ ਵਧੀਆ ਤਰ੍ਹਾਂ ਪੇਪਰ ਦਿਓ ਔਰ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਦਿਨ ਲਾ ਕੇ ਪੜ੍ਹੋਗੇ ਔਰ ਤਰੱਕੀਆਂ ਹੋਣਗੀਆਂ। ਇਹਨਾਂ ਸ਼ਬਦਾਂ ਦੇ ਨਾਲ ਜਿੰਨੇ ਵੀ ਦਰਜਾ ਬਦਰਜਾ ਜਿਹੜੇ ਪ੍ਰਬੰਧਕ ਕਮੇਟੀ, ਐਨ ਆਰ I ਵੀਰ ਤੇ ਵੱਖ ਵੱਖ ਪੰਚਾਇਤਾਂ ਤੋਂ ਆਏ ਆ ਵੀਰ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ। ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਐ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਐ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਐ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਐ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ। ਬਖਸ਼ੋ ਭੁੱਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੀਓ, ਅੱਜ ਸੰਤ ਅਤਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ paldi ਵਿਖੇ ਸਤਿਗੁਰ ਦੀ ਅਪਾਰ ਬਖਸ਼ਿਸ਼ ਸਦਕਾ ਸਾਲਾਨਾ ਗੁਰਮਤਿ ਸਮਾਗਮ ਸ਼ੁਕਰਾਨਾ ਦਿਵਸ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ। ਸਮੂਹ ਮੈਨੇਜਿੰਗ ਕਮੇਟੀ, ਸਮੂਹ ਪ੍ਰਿੰਸੀਪਲ, ਸਟਾਫ, ਵਿਦਿਆਰਥੀ, ਇਲਾਕਾ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ ਆਈ ਵੀਰ ਭੈਣ ਭਰਾ, ਦਾਨੀ ਸੱਜਣ, ਖੇਡ ਪ੍ਰੇਮੀ ਸਾਰਿਆਂ ਨੇ ਰਲ ਮਿਲ ਕੇ ਸਤਿਗੁਰੂ ਜੀ ਦਾ ਹਰ ਸਾਲ ਦੀ ਤਰ੍ਹਾਂ ਸ਼ੁਕਰਾਨਾ ਕੀਤਾ। ਜੋ ਸੈਸ਼ਨ ਵੀਹ ਸੌ ਚੌਵੀ ਪੱਚੀ ਚੱਲ ਰਿਹਾ ਸੀ, ਉਸ ਦੇ ਲਈ ਸਤਿਗੁਰ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਨੂੰ ਧੰਨਵਾਦ ਕਰਨ ਦੇ ਲਈ, ਸ਼ੁਕਰਾਨਾ ਕਰਨ ਦੇ ਲਈ ਰੱਖੇ ਗਏ ਰੱਬੀ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾਏ ਸਨ। ਅੱਜ ਨਿਰਵਿਘਨਤਾ ਸਹਿਤ ਸੰਪੂਰਨਤਾਈ ਹੋਈ। ਭੋਗ ਪੈਣ ਉਪਰੰਤ ਕਥਾ ਕੀਰਤਨ ਹੋਇਆ, ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਸਮੁੱਚੀਆਂ ਸੰਗਤਾਂ ਨੇ ਸ਼ਮੂਲੀਅਤ ਕਰਕੇ ਸਤਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਗਿਆ। ਅਰਦਾਸ ਬੇਨਤੀ ਕੀਤੀ ਗਈ ਕਿ ਸਕੂਲ ਨੂੰ ਚੜ੍ਹਦੀ ਕਲਾ ਹੋਵੇ, ਬੱਚੇ ਵਿੱਦਿਆ ਦਾ ਦਾਨ ਬਖਸ਼ਿਸ਼ ਕਰਨ ਔਰ ਆਉਣ ਵਾਲਾ ਜੋ ਸੈਸ਼ਨ ਹੈ ਵੀਹ ਸੌ ਪੱਚੀ ਛੱਬੀ, ਉਸ ਦੀ ਪ੍ਰਾਰੰਭਤਾ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਗਈ। ਜਿੰਨੀਆਂ ਵੀ ਮੁਅੱਜ਼ਜ਼ ਸ਼ਖਸੀਅਤਾਂ ਪਹੁੰਚੀਆਂ, ਦਾਨੀ ਸੱਜਣ ਪਹੁੰਚੇ, ਪ੍ਰਬੰਧਕਾਂ ਦਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕੀਤਾ ਜਾਂਦਾ। ਗੁਰੂ ਮਹਾਰਾਜ ਕਿਰਪਾ ਕਰਨ, ਆਉਣ ਵਾਲਾ ਸਮਾਂ ਸੁਭਾਗਾ ਹੋਵੇ ਔਰ ਇਹ ਮਹਾਂਪੁਰਸ਼ਾਂ ਦੀ ਜੋ ਫੁਲਵਾੜੀ ਹੈ ਸੰਤ ਅਤਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ paldi, ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਜੋ ਇਹ ਬੂਟਾ ਲਾਇਆ, ਬਹੁਤ ਹੀ ਸਤਿਕਾਰਯੋਗ ਸਰਦਾਰ ਨਗੀਨਾ ਸਿੰਘ ਜੀ ਜੰਗੀ, ਭਾਈ ਦੇਵਾ ਸਿੰਘ ਜੀ ਜੰਗੀ, ਉਹਨਾਂ ਦੇ ਸਮੁੱਚੇ ਪਰਿਵਾਰ ਔਰ ਹੋਰ ਪਤਵੰਤੇ ਸੱਜਣਾਂ ਨੇ ਇਸ ਨੂੰ ਚੜ੍ਹਦੀ ਕਲਾ ਵੱਲ ਲਿਜਾਣ ਲਈ ਤਹੱਈਆ ਕੀਤਾ ਹੋਇਆ ਹੈ। ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।